ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਮਹਾਂਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਸਮਰਾਲਾ ਵਿਖੇ ਮਹਾ ਸ਼ਿਵਰਾਤਰੀ ਨੂੰ ਲੈ ਕੇ ਸੇਵਾਦਾਰਾਂ ਦੀ ਮੀਟਿੰਗ। ਮਹਾ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਮਹਾਂਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਸਮਰਾਲਾ ਵਿਖੇ ਮੰਦਿਰ ਦੇ ਸੇਵਾਦਾਰਾਂ ਦੀ ਮੀਟਿੰਗ ਹੋਈ, ਜਿਸ ਵਿੱਚ 200 ਦੇ ਕਰੀਬ ਸੇਵਾਦਾਰਾਂ ਨੇ ਹਿੱਸਾ ਲਿਆ। ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ ਲਈ ਸ਼ਿਵਰਾਤਰੀ ਦੇ ਮੌਕੇ ਤੇ ਲੱਖਾਂ ਦੀ ਤਾਦਾਦ ਵਿੱਚ ਸ਼ਿਵ ਭਗਤ ਪਹੁੰਚਦੇ ਹਨ, ਜਿਨ੍ਹਾਂ ਦੀ ਸੇਵਾ ਲਈ 500 ਦੇ ਕਰੀਬ ਸੇਵਾਦਾਰ ਹਰ ਸਾਲ ਮੰਦਿਰ ਵਿੱਚ ਆਪਣੀ ਸੇਵਾ ਨਿਭਾਉਂਦੇ ਹਨ। ਸ਼ਿਵਰਾਤਰੀ ਦੀਆਂ ਤਿਆਰੀਆਂ ਮੰਦਿਰ ਕਮੇਟੀ ਵੱਲੋਂ 2 ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਮੌਕੇ ਸ਼ਿਵ ਭਗਤਾਂ ਵੱਲੋਂ ਸੈਂਕੜਾ ਹੀ ਲੰਗਰ ਲਗਾਏ ਜਾਂਦੇ ਹਨ। ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ ਲਈ ਲੰਬੀਆਂ-ਲੰਬੀਆਂ ਲਾਈਨਾਂ ਲੱਗਦੀਆਂ ਹਨ, ਜਿਨ੍ਹਾਂ ਵਿੱਚ ਬਜ਼ੁਰਗ, ਨੌਜਵਾਨ, ਬੱਚੇ ਅਤੇ ਔਰਤਾਂ ਹੁੰਦੀਆਂ ਹਨ। ਸੇਵਾਦਾਰਾਂ ਵੱਲੋਂ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਦਰਸ਼ਨ ਕਰਵਾਏ ਜਾਂਦੇ। ਸ਼ਿਵਰਾਤਰੀ ਦੇ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵਧੀਆ ਸਾਥ ਦਿੱਤਾ ਜਾਂਦਾ ਹੈ। ਜ਼ਿਆਦਾ ਭੀੜ ਹੋਣ ਤੇ ਜੇਬ ਕਤਰਿਆਂ ਅਤੇ ਚੋਰਾਂ ਤੇ ਪੁਲਿਸ ਵੱਲੋਂ ਕੈਮਰਿਆਂ ਰਾਹੀਂ ਪੈਨੀ ਨਿਗਾਹ ਰੱਖੀ ਜਾਂਦੀ ਹੈ ਅਤੇ ਸਮੇਂ-ਸਮੇਂ ਤੇ ਅਨਾਊਂਸਮੈਂਟ ਰਾਹੀਂ ਲੋਕਾਂ ਨੂੰ ਸੂਚਿਤ ਵੀ ਕੀਤਾ ਜਾਂਦਾ ਹੈ ਕਿ ਇਹਨਾਂ ਜੇਬ ਕਤਰਿਆਂ ਤੋਂ ਬਚ ਕੇ ਰਹੋ। ਮੰਦਰ ਪ੍ਰਧਾਨ ਚੰਦਰ ਮੋਹਨ ਸ਼ਰਮਾ ਨੇ ਦੱਸਿਆ ਕਿ ਇਸ ਵਾਰ ਸ਼ਿਵਰਾਤਰੀ ਦੇ 2 ਲੱਖ ਤੋਂ ਉੱਪਰ ਸ਼ਿਵ ਭਗਤਾਂ ਦੇ ਆਉਣ ਦੀ ਸੰਭਾਵਨਾ ਹੈ, ਜਿਨ੍ਹਾਂ ਦੇ ਲਈ ਲੰਗਰ ਦਾ ਪ੍ਰਬੰਧ, ਦੂਰੋਂ ਆਈ ਹੋਈ ਸੰਗਤ ਦੇ ਲਈ ਰਹਿਣ ਦਾ ਪ੍ਰਬੰਧ ਮੰਦਰ ਕਮੇਟੀ ਵੱਲੋਂ ਕੀਤਾ ਜਾਂਦਾ ਹੈ। 2 ਮਾਰਚ ਤੋਂ ਸ਼ਿਵ ਮਹਾਪੁਰਾਣ ਦੀ ਕਥਾ ਸ਼ੁਰੂ ਹੋ ਜਾਵੇਗੀ, ਜਿਸ ਦਾ ਸਮਾਪਨ 8 ਮਾਰਚ ਨੂੰ ਹੋਵੇਗਾ। 7 ਮਾਰਚ ਨੂੰ ਸਾਧੂ ਭੋਜਨ ਅਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਵੀ ਨਿਕਾਲੀ ਜਾਵੇਗੀ। ਪ੍ਰਧਾਨ ਚੰਦਰ ਮੋਹਨ ਸ਼ਰਮਾ ਨੇ ਸ਼ਿਵ ਭਗਤਾਂ ਨੂੰ ਬੇਨਤੀ ਕੀਤੀ ਹੈ ਕਿ 8 ਮਾਰਚ ਮਹਾਸ਼ਿਵਰਾਤਰੀ ਦੇ ਪਾਵਨ ਪਰਬ ਤੇ ਮੰਦਰ ਵਿੱਚ ਆ ਕੇ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ।
ਪ੍ਰਧਾਨ ਜੀ, ਸ਼ਿਵਰਾਤਰੀ ਨੂੰ ਲੈ ਕੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਬੋਲ ਸ਼ੰਕਰ ਭਗਵਾਨ ਕੀ ਜੈ। ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਜੀ ਸ਼ਿਵਰਾਤਰੀ ਦੇ ਉੱਤੇ ਤੇ ਤਕਰੀਬਨ 2 ਮਹੀਨੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਇਸ ਵਾਰ ਵੀ 2 ਮਹੀਨੇ ਤੋਂ ਪਹਿਲਾਂ, 2.5-3 ਮਹੀਨੇ ਹੋ ਗਏ, ਜਿਹੜਾ ਰੰਗ ਵਗੈਰਾ, ਜਿਹੜੀ ਸੰਗਤ ਨੇ ਆਉਣਾ, ਉਹਨਾਂ ਦੇ ਲਈ ਪ੍ਰਬੰਧ ਕਰ ਰਹੇ।
ਤੇ ਅੱਜ ਮੀਟਿੰਗ ਵੀ ਕੀਤੀ ਗਈ ਹੈ, ਇਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ ਨੇ?
ਇਸ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੇ ਆਪਣੇ ਸੇਵਾਦਾਰ ਆਏ ਸੀ, ਉਹਨਾਂ ਨੂੰ ਵਧਾਈਆਂ ਦਿੱਤੀ ਗਈਆਂ ਵੀ ਹਰ ਸਾਲ ਦੀ ਤਰ੍ਹਾਂ ਤੁਸੀਂ ਜਿਹੜਾ ਕੰਮ ਆ ਹੋਰ ਵੀ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਰ ਇੱਕ ਨੂੰ ਜੀ ਆਇਆਂ ਕਹਿ ਕੇ, ਜੈ ਭੋਲੇਨਾਥ ਕਹਿ ਕੇ ਆਪਣੀ ਸੇਵਾ ਨਿਭਾਓ। ਤੇ ਇਸ ਵਾਰ ਸ਼ਿਵਰਾਤਰੀ ਦੇ ਵਿੱਚ ਇੱਕ ਤਾਂ ਸਟੇਜ ਦੇ ਉੱਪਰ ਸ਼ੈੱਡ ਦਾ ਸੇਵਾ ਕਰੀ ਜੀ, ਜਿਹੜੀ ਕਿ ਸੰਗਤ ਲਈ ਬਹੁਤ ਮੰਗ ਸੀ ਵੀ ਮੀਂਹ ਕਣੀ ਤੋਂ ਜਾਂ ਹੋਰ ਜ਼ਰੂਰਤ ਸੀ। ਤੇ ਬਾਕੀ ਹੁਣ ਸ਼ਿਵਰਾਤਰੀ ਦੀ ਹਰ ਸਾਲ ਦੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕਾਫੀ ਸਹਿਯੋਗ ਮਿਲਦਾ।
ਪੁਲਿਸ ਦਾ ਹੋ ਜਾਂਦਾ, ਕੰਟਰੋਲ ਹੋ ਜਾਂਦਾ, ਜਿਹੜਾ ਸਾਰੀ ਲੱਖਾਂ ਦੀ ਜਿਹੜੀ ਸੰਗਤ ਆਉਂਦੀ ਆ, ਉਹਨੂੰ ਕੰਟਰੋਲ ਕਰਦੀ ਆ। ਮੈਡੀਕਲ ਟੀਮ ਆਉਂਦੀ ਆ, ਸਿਵਲ ਸਰਜਨ ਸਮਰਾਲਾ ਵੱਲੋਂ ਮਾਨੂਪੁਰ ਦੀ ਜਿਹੜੀ ਸਿਵਲ ਹਸਪਤਾਲ ਦੀ ਟੀਮ ਆ, ਉਹ ਆਉਂਦੀ ਆ ਤੇ ਫਾਇਰ ਬ੍ਰਿਗੇਡ ਦੀ ਸਰਵਿਸ ਹੋ ਜਾਂਦੀ ਆ। ਤਹਿਸੀਲਦਾਰ ਸਾਹਿਬ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਪ੍ਰੋਗਰਾਮ ਕਦ ਤੋਂ ਸਟਾਰਟ ਨੇ ਆਪਣੇ ਅੰਦਰ?
2 ਮਾਰਚ ਨੂੰ ਮਹਾਸ਼ਿਵ ਪੁਰਾਣ ਦੀ ਕਥਾ ਸ਼ੁਰੂ ਹੋਏਗੀ ਜੀ ਤੇ 8 ਤਰੀਕ ਨੂੰ ਉਹਨਾਂ ਦਾ ਸਮਾਪਤੀ ਹੋਏਗੀ। 7 ਤਰੀਕ ਨੂੰ ਮਹਾਤਮਾ ਦਾ ਭੰਡਾਰਾ ਹੋਏਗਾ, ਸਨਮਾਨ ਹੋਏਗਾ, ਉਸ ਤੋਂ ਬਾਅਦ ਸ਼ੋਭਾ ਯਾਤਰਾ ਹੋਏਗੀ ਤੇ ਸ਼ਿਵਰਾਤਰੀ ਦੀ ਮਾਰਨਿੰਗ ਟਾਈਮ ਚਾਰ ਪੂਜਾ ਹੁੰਦੀਆਂ ਨੇ। ਉਸ ਤੋਂ ਬਾਅਦ ਸਰੰਗੀਆਂ ਰਾਹੀਂ ਜਲ ਚੜ੍ਹਦਾ ਤੇ ਦਿਨ ਦੇ ਵਿੱਚ ਜਿਹੜਾ ਸਟੇਜ ਦਾ ਪ੍ਰੋਗਰਾਮ ਆ ਜੀ, ਉਹਦੇ ਵਿੱਚ ਕਲਾਕਾਰ ਨੇ ਜਿਹੜੇ ਆਪਣੇ ਭਜਨ ਕੀਰਤਨ ਕਰਨਗੇ। ਰਾਤ ਦੇ ਟਾਈਮ ਜਾਗਰਣ ਆ ਜਾਂਦਾ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਸੰਗਤ ਆ ਜੀ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਆ। ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਵੀ ਆਓ, ਸਹਿਯੋਗ ਕਰੋ, ਵੱਧ ਤੋਂ ਵੱਧ ਭੋਲੇਨਾਥ ਦਾ ਜਿਹੜਾ ਅਸ਼ੀਰਵਾਦ ਆ ਉਹ ਪ੍ਰਾਪਤ ਕਰੋ। ਤੇ ਸਾਡੇ ਭੰਡਾਰੇ ਨੇ ਜਿਹੜੇ ਉਹ ਲੱਖਾਂ, ਆਪਣੇ ਸੌਆਂ ਦੀ ਗਿਣਤੀ ਦੇ ਵਿੱਚ ਲੱਗਦੇ ਨੇ, ਜਿਹੜੇ ਲੱਖਾਂ ਸੰਗਤ ਨੂੰ ਭੋਜਨ ਵਗੈਰਾ ਬਣਾ ਕੇ ਦਿੰਦੇ ਨੇ, ਤਿਆਰ ਕਰਦੇ ਨੇ। ਅੱਡ ਅੱਡ ਸੰਸਥਾ ਨੇ ਜਿਹੜੇ ਭੰਡਾਰੇ ਤਿਆਰ ਕਰਦੀਆਂ ਨੇ।
ਜੈ ਭੋਲੇ।
ਜੈ ਭੋਲੇਨਾਥ ਜੀ, ਜੈ ਭੋਲੇਨਾਥ।
ਕੀ ਨਾਂ ਜੀ?
ਜੈ ਭੋਲੇ ਸ਼ੰਕਰ ਜੀ, ਮੇਰਾ ਨਾਮ ਨੀਲ ਕਮਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਮੰਦਰ ਕਮੇਟੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਕੀ ਫੈਸਲੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ?
ਸਾਰਿਆਂ ਨੂੰ ਜੈ ਭੋਲੇ ਸ਼ੰਕਰ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ, ਭੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ, ਮਹਾ ਸ਼ਿਵਰਾਤਰੀ ਆ ਰਹੀ ਹੈ 8 ਮਾਰਚ ਨੂੰ, ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਸ਼ਿਵ ਮੁਕਤੀ ਧਾਮ ਚਹਿਲਾਂ, ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿੱਚ ਮੈਨੂੰ 20-22 ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ, ਉਹਨਾਂ ਦਾ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ, ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ, ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ, ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ, ਉਹਦਾ ਵਿਚਾਰ ਵਟਾਂਦਰਾ ਕੀਤਾ ਗਿਆ ਜੀ।
ਤੇ ਆਉਣ ਵਾਲੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਦਰਸ਼ਨ ਕਰਨ ਆ ਰਹੇ?
ਆਉਣ ਵਾਲੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਕ ਵਾਰੀ ਇੱਥੇ ਜ਼ਰੂਰ ਆਓ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਿਆਹ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਉੱਦਾਂ ਹੀ ਤਿਆਰੀਆਂ ਹੋ ਰਹੀਆਂ, ਲੈਂਟਰ ਪੈ ਰਿਹਾ, ਰੰਗ ਹੋ ਰਿਹਾ ਜੀ। ਬਾਕੀ ਅੱਜ ਸਾਡੇ ਪ੍ਰਧਾਨ ਜੀ, ਇਸ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਜੀ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਤੇ ਸਾਨੂੰ ਮੌਕਾ ਮਿਲਿਆ ਹਰ ਸਾਲ। ਤੇ ਮੈਂ ਤਾਂ ਯੂਥ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਆਓ। ਜਿਵੇਂ ਕਿ ਤੁਹਾਨੂੰ ਪਤਾ ਵੀ ਹੁਣ ਵਿਆਹ ਦੀਆਂ ਤਿਆਰੀਆਂ ਆ ਕੇ ਸ਼ਨੀਵਾਰ ਹੈ, ਤੇ ਜਦੋਂ ਤੁਹਾਨੂੰ ਟਾਈਮ ਮਿਲਦਾ, ਕੋਈ ਨਾ ਕੋਈ ਇੱਥੇ ਆ ਕੇ ਤੁਸੀਂ ਸੇਵਾ ਕਰੋ।
ਕੀ ਪ੍ਰੋਗਰਾਮ ਜਿਹੜੇ ਸ਼ੁਰੂ ਕੀਤੇ?
ਪ੍ਰੋਗਰਾਮ ਇਹ ਹੈ ਜੀ ਵੀ ਸ਼ਿਵਰਾਤਰੀ ਦੇ ਨੇੜੇ ਜਿਵੇਂ ਕਿ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾਂਦਾ। ਅੱਖਾਂ ਦੇ ਕੈਂਪ ਦੇ ਵਿੱਚ ਦਵਾਈਆਂ ਅਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਸਵੇਰ ਦੇ ਪ੍ਰੋਗਰਾਮ ਵਿੱਚ ਸ਼ਾਲੂ ਨਾਰੰਗ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨਗੇ। ਰਾਤ ਨੂੰ ਮਹਾਦੇਵ ਸੇਵਾ ਦਲ ਵੱਲੋਂ ਜਾਗਰਣ, ਜਿਹਦੇ ਵਿੱਚ ਮਨਿੰਦਰ ਬੋਬੀ ਜੀ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨਗੇ। ਜੈ ਭੋਲੇਨਾਥ, ਹਰ ਹਰ ਮਹਾਦੇਵ।